ਆਈ ਯਾਰ, ਗੇਟ ਬੰਦ ਕਰ ਦਿਓ।
ਜੀ ਸਰ।
ਬਾਬਾ ਰੱਖ ਥੱਲੇ ਰੱਖ ਦੋ।
ਲਾ ਦੇ, ਲਾ ਦੋ।
Thank you sir.
ਚੁੱਪ ਕਰਾ ਦੇ ਯਾਰ ਸਾਰਾ, ਚੁੱਪ ਕਰਾ ਦਿਓ।
ਜੀ ਸਰ, ਤੁਸੀਂ ਅੱਜ jalalabad ਫੇਰੀ ਤੇ ਆਏ ਜੇ, ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਮਿਲਿਆ, ਕਿਸ ਤਰ੍ਹਾਂ ਦਾ ਸਵਾਗਤ ਰਿਹਾ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੈ ਇਸ ਵੇਲੇ ਪੰਜਾਬ 'ਚ ਬੜੀ ਵੱਡੀ ਹੜ੍ਹਾਂ ਦੀ ਮਾਰ ਆ ਤੇ ਅੱਜ ਖਾਸ ਸਾਡੇ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਨਾਲ ਬੈਠੇ ਐਮਐਲਏ ਸੰਦੀਪ ਜਾਖੜ ਸਾਹਿਬ, ਬਹੁਤ ਹੀ ਸਤਿਕਾਰਯੋਗ, ਜਿਹੜੇ ਇਸ ਇਲਾਕੇ ਤੋਂ ਜਿੱਥੇ ਬੀਜੇਪੀ ਦੇ ਵੱਡੇ ਲੀਡਰ ਤਾਂ ਹੈਗੇ ਹੀ ਹੈਗੇ ਆ, ਪਰ ਐਮਐਲਏ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰੀ ਆ ਜਿਹੜੀ, ਉਹ ਅਲੱਗ-ਅਲੱਗ ਵਿਭਾਗਾਂ 'ਚ ਕੀਤੀ। ਮੈਨੂੰ ਯਾਦ ਆ ਅੱਜ ਵੀ ਜਦੋਂ ਇਹ ਹੈਲਥ ਮਿਨਿਸਟਰ ਸੀ, ਕਿਸ ਤਰੀਕੇ ਨਾਲ ਉਸ ਵੇਲੇ ਕੰਮ ਹੋਏ। ਮੇਰੇ ਪ੍ਰਧਾਨ ਸਾਡੇ ਬੀਜੇਪੀ ਦੇ ਕਾਕਾ ਕੰਬੋਜ ਜੀ ਤੇ ਸਾਡੇ ਸਾਰੇ ਹੀ ਸ਼ਹਿਰ ਦੇ, ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਜਨਰਲ ਸੈਕਟਰੀ, ਸੈਕਟਰੀ, ਸਾਡੇ ਖਾਸ ਤੌਰ ਤੇ ਮੰਡਲ ਪ੍ਰਧਾਨ ਸਾਰੇ ਹੀ, ਉਹਨਾਂ ਤੋਂ ਬਾਅਦ ਸਾਡੇ ਸਾਰੇ ਹੀ ਵਿੰਗ ਤੇ ਜਿੰਨੇ ਵੀ ਲੋਕ ਉਰੇ ਆਏ ਹੋਏ ਆ, ਬਹੁਤ ਰੇਲਵੇ ਦੇ ਨਾਲ ਸੰਬੰਧਿਤ ਜੁੜੇ ਹੋਏ ਐਸੋਸੀਏਸ਼ਨਸ ਆਈਆਂ ਉਹਨਾਂ ਦੀ ਤੇ ਖਾਸ ਤੌਰ ਤੇ ਮੀਡੀਆ ਦੀ ਜਿਹੜੀ ਟੀਮ ਆ ਸਾਰੀ, ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਆਏ, ਕਿਉਂਕਿ ਸਾਰਿਆਂ ਦਾ ਆਪਣਾ ਬਰਾਬਰ ਦਾ ਹੀ ਸਾਰਿਆਂ ਦਾ ਇਸ ਵੇਲੇ ਫਰਜ਼ ਆ। ਗੱਲ ਪੰਜਾਬ ਦੀ ਆ ਤੇ ਉਹ ਖਾਸ ਤੌਰ ਤੇ ਸਾਡੇ ਇਹ ਜ਼ਿਲ੍ਹੇ, ਚਾਹੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਚਾਹੇ ਸਾਡੇ ਫਾਜ਼ਿਲਕਾ ਅਬੋਹਰ ਦੀ ਗੱਲ ਕੀਤੀ ਜਾਵੇ, jalalabad ਚ ਬੈਠੇ ਹੀ ਆ, ਤੇ ਪਰਲਾ ਪਾਸਾ ਜਿਹੜਾ ਬਾਰਡਰ ਦਾ ਉਹ ਵੀ ਗੁਰਦਾਸਪੁਰ ਹੋਇਆ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਏ, ਪਠਾਨਕੋਟ ਹੋਇਆ, ਬੜਾ ਭਾਰੀ ਨੁਕਸਾਨ ਇਸ ਵਾਰ ਉਹਦਾ ਹੋਇਆ। ਤੇ ਬਾਰ-ਬਾਰ ਸਾਡੀਆਂ ਡਿਊਟੀਆਂ ਜਿੱਥੇ ਸਰਕਾਰੀ ਤੌਰ ਤੇ ਵੀ ਲੱਗੀਆਂ ਹੋਈਆਂ, ਕੱਲ ਵੀ ਕੇਂਦਰ ਦੇ ਮੈਂ ਸਮਝਦਾ ਸਾਰੇ ਜਿੰਨੇ ਸਟੇਟ ਮਿਨਿਸਟਰ ਨੇ ਉਹ ਚਾਲੀ ਤੋਂ ਵੱਧ ਉਹਨਾਂ ਦੀ ਗਿਣਤੀ ਹੈ, ਜਿਨ੍ਹਾਂ ਦੀ ਕੱਲੀ ਕੱਲੀ ਕੇਂਦਰ ਦੇ ਮੰਤਰੀਆਂ ਦੀ ਡਿਊਟੀ ਲਾਈ ਆ ਵੀ ਥੱਲੇ ਜਾ ਕੇ ਹਰ ਵਜ਼ੀਰ ਸਟੇਟ ਦਾ ਜਿਹੜਾ ਕੇਂਦਰ ਦਾ ਉਹ ਜਾ ਕੇ ਇੱਕ ਇੱਕ ਚੀਜ਼ ਜਾ ਕੇ ਦੇਖੇ। ਦੇਖਣ ਨਾਲ ਤੇ ਉਦੋਂ ਬਾਅਦ ਜਿਹੜਾ ਇਹ ਉਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਇਸ ਵੇਲੇ ਇਸ ਹੜ੍ਹ ਦੇ ਦੌਰ 'ਚ, ਇਸ ਕਠਿਨਾਈ ਦੇ ਦੌਰ 'ਚ ਬਈ ਦੇਸ਼ ਉਹਨਾਂ ਦੇ ਨਾਲ ਆ, ਕਿਉਂਕਿ ਕੇਂਦਰ ਦਾ ਵਜ਼ੀਰ ਕੋਈ ਤਾਮਿਲਨਾਡੂ ਤੋਂ ਆ, ਕੋਈ ਕਰਨਾਟਕਾ ਤੋਂ ਆ, ਕੋਈ ਰਾਜਸਥਾਨ ਤੋਂ ਆ, ਕੋਈ ਯੂਪੀ ਤੋਂ ਆ, ਸਭ ਤਰ੍ਹਾਂ ਦੇ ਸਟੇਟਾਂ ਤੋਂ ਜਿਹੜੇ ਵਜ਼ੀਰ ਨੇ ਸੈਂਟਰ 'ਚ, ਉਹ ਇੱਥੇ ਪਹੁੰਚ ਰਹੇ ਆ, ਚਾਹੇ ਉਹ ਡਿਫੈਂਸ ਮਿਨਿਸਟਰ ਨੇ, ਚਾਹੇ ਉਹ ਹੋਮ ਮਿਨਿਸਟਰ ਨੇ, ਚਾਹੇ ਉਹ ਕੋਈ ਵੀ। ਤੇ ਇਹ ਕਾਰਨ ਇੱਕ ਉਹਨਾਂ ਦੇ ਨਾਲ ਖੜੇ ਹੋਣਾ। ਦੂਜੀ, ਜੋ ਪ੍ਰਧਾਨ ਮੰਤਰੀ ਜੀ ਕਹਿ ਕੇ ਗਏ ਆ ਜਿੱਦਣ ਉਹ ਆਏ ਸੀ, ਸੋਲਾਂ ਸੌ ਕਰੋੜ ਰੁਪਈਆ ਤਾਂ ਚਲੋ ਪਹਿਲੀ ਉਹਨਾਂ ਨੇ ਮੁੱਢਲੀ ਸਹਾਇਤਾ ਵਰਡ ਯੂਜ਼ ਇਹ ਕੀਤਾ ਵੀ ਮੁੱਢਲੀ ਸਹਾਇਤਾ ਸਰਕਾਰ ਲਈ ਵੀ ਇਹ ਮੈਂ ਦੇ ਕੇ ਚੱਲਿਆ। ਉਦੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਵੀ ਉਹਨਾਂ ਦੇ ਆਪ ਦੇ ਜਿਹੜੇ ਫੇਸਬੁੱਕ ਤੋਂ ਉਹਨਾਂ ਦੇ ਜਾਰੀ ਹੋਇਆ ਸ਼ਬਦ, ਉਹ 'ਚ ਉਹਨਾਂ ਨੇ ਕਿਹਾ ਵੀ ਸੈਂਟਰ ਦੀ ਹਰ ਮਹਿਕਮਾ ਹਰ ਮਹਿਕਮਾ ਜਿਹੜਾ ਏ ਉਹ ਆਪਣੀਆਂ ਆਪਣੀਆਂ ਸਕੀਮਾਂ ਰਾਹੀਂ ਪੰਜਾਬ ਲਈ ਵੱਧ ਤੋਂ ਵੱਧ ਪੈਸਾ ਭੇਜੂਗਾ। ਤੇ ਉਹ ਸਾਰੇ ਹੀ ਮਿਨਿਸਟਰ ਨੇ ਜਿਹੜੇ ਉਹ ਇਸ ਕਰਕੇ ਗਰਾਊਂਡ 'ਚ ਵੀ ਕੀ ਕੀ ਅਸੀਂ ਕਰ ਸਕਦੇ ਹਾਂ, ਸੋਸ਼ਲ ਜਸਟਿਸ ਵਾਲਾ ਕੀ ਕਰ ਸਕਦਾ ਹੈ, ਸਪੋਰਟਸ ਵਾਲਾ ਕੀ ਕਰ ਸਕਦਾ ਹੈ, ਕਿਉਂਕਿ ਸਟੇਟ ਦੀ ਡਿਮਾਂਡ ਵੀ ਇਹੀ ਹੈ ਵੀ ਸਾਨੂੰ ਜਿਹੜਾ ਉਹਨਾਂ ਨੇ ਪੈਸਾ ਬਣਾ ਕੇ ਦਿੱਤਾ ਏ ਉਹ 'ਚ ਅਠਾਰਾਂ ਸੌ ਅਠਵੰਜਾ ਕਰੋੜ ਕੱਲਾ ਏ, ਅਠਾਰਾਂ ਸੌ ਅਠਵੰਜਾ ਕਰੋੜ ਕੱਲਾ ਉਹਨਾਂ ਨੇ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਉਹਦੇ ਲਈ ਮੰਗਿਆ। ਬਾਕੀ ਪੈਸਾ ਜਿਹੜਾ ਉਹਨਾਂ ਨੇ ਮੰਡੀ ਬੋਰਡ ਲਈ ਮੰਗਿਆ, ਹਸਪੀਟਲਾਂ ਲਈ ਮੰਗਿਆ, ਸਕੂਲ ਦੇ ਕਮਰਿਆਂ ਲਈ ਮੰਗਿਆ, ਕਾਲਜਾਂ ਦੇ ਕਮਰਿਆਂ ਲਈ ਮੰਗਿਆ ਏ, ਹੋਰ ਉਹਨਾਂ ਨੇ ਜੰਗਲਾਤ ਮਹਿਕਮੇ ਲਈ ਮੰਗਿਆ, ਫੋਰੈਸਟ ਲਾਉਣ ਨੂੰ ਮੰਗਿਆ। ਇਹ ਬਾਕੀ ਜਿਹੜੇ ਹੈੱਡ 'ਚ ਨੇ ਉਹਨਾਂ ਨੇ ਲੋਕਲ ਬਾਡੀਜ਼ ਲਈ ਮੰਗਿਆ ਏ, ਉਹ ਪੈਸਾ ਏ। ਜਿਹੜਾ ਲੋਕਾਂ ਦਾ ਨੁਕਸਾਨ ਫਸਲ ਦਾ ਉਹ ਅਠਾਰਾਂ ਸੌ ਅਠਵੰਜਾ ਕਰੋੜ ਹੀ ਪੰਜਾਬ ਸਰਕਾਰ ਨੇ, ਜੋ ਚੀਫ ਸੈਕਟਰੀ ਨੇ, ਡੀਜੀ ਆਪਣੇ ਸਾਰੀ ਮੰਤਰੀਆਂ ਨੇ, ਸੀਐਮ ਸਾਹਿਬ, ਪੀਐਮ ਸਾਹਿਬ ਮੂਹਰੇ ਗੱਲ ਰੱਖੀ, ਤੇ ਉਹ ਚੋਂ ਪਹਿਲਾਂ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਏ ਤੇ ਨਾਲ ਆ ਸੋਲਾਂ ਸੌ ਕਰੋੜ ਰੁਪਈਆ ਐਡ ਕਰ ਲਓ, ਤੇ ਬਾਕੀ ਜਿਹੜਾ ਪੈਸਾ ਏ ਉਹ ਜਦੋਂ ਵੀ ਗਦਾਵਰੀ ਹੋਊ, ਜਿਵੇਂ ਮੁੱਖ ਮੰਤਰੀ ਨੇ ਆਪ ਗੱਲ ਇਹ ਕਹੀ ਵੀ ਭਾਈ ਹੁਣ ਅਸੀਂ ਤੀਹ ਦਿਨਾਂ ਦੇ ਵਿੱਚ ਜਿਹੜੀ ਆ ਉਹ ਥੱਲੇ ਡੀਸੀਆਂ ਨੂੰ ਮੈਂ ਕਹਿਤਾ ਵੀ ਗਦਾਵਰੀ ਜਾ ਕੇ ਕਰੋ, ਉਦੋਂ ਬਾਅਦ ਤੁਸੀਂ ਇਹ ਦੇਖੋ ਵੀ ਘਰ ਕਿੰਨੇ ਨੁਕਸਾਨ ਆ ਤੇ ਇਹ ਦੇਖੋ ਡੰਗਰਾਂ ਦਾ ਕਿੰਨਾ ਨੁਕਸਾਨ ਆ। ਜਦੋਂ ਉਹ ਲਿਸਟਾਂ ਉਹ ਤਿਆਰ ਕਰ ਲੈਣਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪ ਇਹ ਵੀ ਕਿਹਾ ਵੀ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਜਾਊਂਗਾ, ਤੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਅਸੀਂ ਤਾਂ ਹਮੇਸ਼ਾ ਕਿਹਾ ਵੀ ਅਸੀਂ ਸਾਰੇ ਜਾਣ ਨੂੰ ਤਿਆਰ ਆ, ਕਿਉਂਕਿ ਪੰਜਾਬ ਸਭ ਦਾ ਏ। ਮੈਂ ਤਾਂ ਉਹ ਬਾਕੀ ਉਹਨਾਂ ਦੀ ਮਰਜ਼ੀ ਆ, ਕਿਉਂਕਿ ਲੋਕਾਂ ਨੇ ਚੀਫ ਮਿਨਿਸਟਰ ਉਹਨਾਂ ਨੂੰ ਬਣਾਇਆ। ਅਸੀਂ ਤਾਂ ਬਾਰ-ਬਾਰ ਕਿਹਾ ਬੀਜੇਪੀ ਹੋਵੇ, ਸਾਡੇ ਵੱਲੋਂ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗ ਲਈ ਸਾਡੀ ਸਾਰੀ ਬੀਜੇਪੀ ਦੀ ਟੀਮ ਜਿਹਨੂੰ ਵੀ ਉਹ ਚਾਹਣ ਨਾਲ ਲਿਜਾਣਾ, ਜੇ ਉਹ ਚਾਹਣਗੇ ਅਸੀਂ ਨਾਲ ਜਾ ਕੇ ਉਹਨਾਂ ਤੋਂ ਵੱਧ ਉੱਚੀ ਆਵਾਜ਼ 'ਚ ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰਾਂਗੇ। ਇਸ ਕਰਕੇ ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਮੈਂ ਤੁਹਾਨੂੰ ਦੱਸਤਾ ਵੀ ਜਦੋਂ ਵੀ ਇਹ ਸਾਰਾ ਹਿਸਾਬ ਕਿਤਾਬ ਹੋ ਜਾਊਗਾ ਉਹਦੇ ਬਾਰੇ ਉਦੋਂ ਬਾਅਦ ਕੇਂਦਰ ਜਿਹੜਾ ਹੈ ਉਹ ਪਹੁੰਚੂਗਾ। ਹੁਣ ਅਸੀਂ ਬੀਜੇਪੀ ਦੇ ਵੱਲੋਂ ਆ, ਹਰ ਸੂਬੇ ਨੂੰ ਕਿਉਂਕਿ ਬੇਨਤੀ ਕੀਤੀ ਸੀ, ਚਾਹੇ ਉਹ ਚੋ ਮੱਧ ਪ੍ਰਦੇਸ਼ ਆ, ਚਾਹੇ ਰਾਜਸਥਾਨ ਆ, ਚਾਹੇ ਗੁਜਰਾਤ ਆ, ਚਾਹੇ ਯੂਪੀ ਆ, ਚਾਹੇ ਹਰਿਆਣਾ, ਚਾਹੇ ਦਿੱਲੀ ਆ, ਉਹਦੇ ਚਾਰ ਵੱਡੇ, ਬਹੁਤ ਵੱਡੇ ਗੋਡਾਊਨ ਨੇ ਜਿਹੜੇ ਜਲੰਧਰ 'ਚ, ਉਹ ਟਰੱਕਾਂ ਦੇ ਟਰੱਕ ਭਰੇ ਪਏ ਆ। ਅਸੀਂ ਪਰਸੋਂ ਛਿਆਹਠ ਟਰੱਕ ਜਿਹੜੇ ਆ, ਜਾਖੜ ਸਾਹਿਬ ਨੇ, ਅਸ਼ਵਨੀ ਜੀ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਆ ਉਹਨਾਂ ਨੇ, ਤੇ ਅਸੀਂ ਸਾਰਿਆਂ ਨੇ ਉਹ ਛਿਆਹਠ ਟਰੱਕ ਉਦਣ ਤੋਰੇ ਆ। ਬਹੁਤ ਸਮਾਨ ਆ ਜਿਹੜਾ, ਚਾਹੇ ਉਹ ਕਿਉਂਕਿ ਅੱਗੇ ਬਰਤਨਾਂ ਦੀ, ਭਾਂਡਿਆਂ ਦੀ ਲੋੜ ਪੈਣੀ ਆ, ਰਸੋਈ ਦੇ ਜਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਆ, ਮੱਛਰਦਾਨੀਆਂ, ਤਰਪਾਲਾਂ, ਜੋ ਕੁਝ ਵੀ ਚਾਹੀਦਾ। ਅੱਗੇ ਅਸੀਂ ਜਿਹੜੀ ਵੀ ਮਸ਼ੀਨਰੀ, ਕਿਉਂਕਿ ਆਉਣ ਵਾਲੇ ਆ ਕੁਝ ਦਿਨਾਂ ਚ ਦੀਵਾਲੀ ਤੋਂ ਪਹਿਲਾਂ ਪਹਿਲਾਂ, ਜਿਹੜਾ ਇੱਕ ਬਹੁਤ ਮੈਂ ਸ਼ੁਕਰੀਆ ਅਦਾ ਕਰਦਾ ਹਾਂ ਵੀ ਟਾਈਮ ਕੁਦਰਤੀ, ਇਹ ਥੋੜੀ ਪਤਾ ਸੀ ਮਾੜਾ ਸਾਡੇ ਤੇ ਆ ਜਾਣਾ ਪੰਜਾਬ ਤੇ, ਜਿਹੜਾ ਜੀਐਸਟੀ ਦੀਆਂ ਦੋ ਸਲੈਬਾਂ ਬਣਾਈਆਂ, ਉਹਦੇ ਵਿੱਚ ਜਿੱਡਾ ਵੱਡਾ ਪ੍ਰਮਾਤਮਾ ਦੀ ਮਿਹਰ ਨਾਲ ਸਾਨੂੰ ਟਰੈਕਟਰਾਂ ਦੇ ਵਿੱਚ, ਮੋਟਰਾਂ ਦੇ ਵਿੱਚ, ਜਾਂ ਜਿਹੜੇ ਅਸੀਂ ਸੰਦ ਲੈਣੇ ਆ, ਮਸ਼ੀਨਰੀ ਲੈਣੀ ਆ, ਉਹਦੇ ਵਿੱਚ ਬਹੁਤ ਬੜਾ ਸਾਨੂੰ ਜੀਐਸਟੀ ਦਾ ਜਿਹੜਾ ਹੈ ਉਹ 'ਚ ਤਕਰੀਬਨ ਫਾਇਦਾ ਹੋ ਜਾਣਾ। ਮੈਂ ਕੱਲ ਆ ਜਿਹੜੀਆਂ ਕੋਈ ਵੀ ਗੱਡੀਆਂ ਏ ਆ ਜਿਹੜੀਆਂ, ਅੱਜ ਮੈਂ ਮਹਿੰਗੀ ਗੱਡੀ ਦੀ ਗੱਲ ਕਰੂੰਗਾ ਇੱਕ, ਜੇ ਮੈਂ ਗੱਲ ਕਰਾਂ ਆਪਣੀਆਂ ਫੋਰਚੂਨਰ ਜਿਹੜੀਆਂ ਲੈ ਕੇ ਅੱਜ ਕੱਲ ਨੇ, ਉਹਦੇ ਵਿੱਚ ਕੱਲੇ ਕੱਲੀ ਕੱਲੀ ਗੱਡੀ 'ਚ ਲੱਖ ਲੱਖ ਡੇਢ ਲੱਖ ਦਾ ਫਰਕ, ਕਿਸੇ 'ਚ ਪੰਜਾਹ ਹਜ਼ਾਰ ਦਾ ਥੱਲੇ ਸਕਾਰਪੀਓ 'ਚ ਫਰਕ ਆ ਕਿਤੇ। ਇਸ ਤਰੀਕੇ ਨਾਲ ਬਹੁਤ ਵੱਡਾ ਫਾਇਦਾ ਹੈ ਮੋਟਰਸਾਈਕਲਾਂ ਤੋਂ, ਸਕੂਟਰਾਂ ਤੋਂ ਲੈ ਕੇ, ਟੈਲੀਵਿਜ਼ਨਾਂ ਤੋਂ ਲੈ ਕੇ ਹਰ ਚੀਜ਼ ਦੇ ਵਿੱਚ ਜੀਐਸਟੀ ਦਾ ਬੜਾ ਵੱਡਾ। ਜੇ ਆਪਾਂ ਘਰ ਦੀ ਰਸੋਈ ਦਾ ਵੀ ਲਾਵਾਂਗੇ ਤੇ ਘਰ ਦੀ ਰਸੋਈ ਦਾ ਜੇ ਆਪਾਂ ਇਕੱਠਾ ਸਮਾਨ ਖਰੀਦਦੇ ਹਾਂ ਪ੍ਰਚੂਨ ਦੀ ਦੁਕਾਨ ਤੋਂ, ਉਹ ਰਸੋਈ ਨੂੰ ਵੀ ਇਹ ਵੀ ਇਹੀ ਇਹੀ ਹੁੰਦਾ ਨਾ, ਇੱਕ ਤਾਂ ਹੁੰਦਾ ਸਿੱਧਾ ਹੀ ਕੈਸ਼ ਬੈਂਕ ਖਾਤਿਆਂ ਚਲੀ ਜਾਣੀ, ਇੱਕ ਇਹ ਹੁੰਦਾ ਵੀ ਜੇ ਉਹ ਪੰਜ ਹਜ਼ਾਰ ਦਾ ਰਾਸ਼ਨ ਲੈਂਦਾ ਸੀ ਤਾਂ ਉਹਦਾ ਚਾਰ ਹਜ਼ਾਰ ਰੁਪਈਆ ਲੱਗਣਾ, ਹਜ਼ਾਰ ਸਿੱਧਾ ਹੀ ਫਾਇਦਾ ਹੋ ਗਿਆ। ਜੇ ਪੱਚੀ ਸੌ ਦਾ ਲੈਂਦਾ ਸੀ ਉਹਦੇ ਵਿੱਚ ਉਹਦਾ ਪੰਜ ਸੌ ਰੁਪਈਆ ਘਟ ਜਾਣਾ, ਸਿੱਧਾ ਹੀ ਫਾਇਦਾ। ਇਹ ਚੀਜ਼ਾਂ ਵੀ ਜਿਹੜੀਆਂ ਏ ਆ ਅਗਲੇ ਮਹੀਨੇ ਤੋਂ ਜਿਹੜੀਆਂ ਉਹ ਜੀਐਸਟੀ ਦਾ ਬਹੁਤ ਵੱਡਾ ਲਾਭ ਆ ਜਿਹੜਾ ਮੋਦੀ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਦੂਜੀ ਅੱਜ ਇੱਕ ਗੱਲ ਮੈਂ ਜ਼ਰੂਰ ਬਹੁਤ ਜਾ ਕੇ, ਕਿਉਂਕਿ ਦੱਸਣੀ ਤੁਹਾਡੇ ਰਾਹੀਂ ਬਹੁਤ ਜ਼ਰੂਰੀ ਆ, ਅੱਜ ਟਰੰਪ ਨਾਲ ਹੋਰ ਕੀ ਰੌਲਾ ਏ ਆਪਣੇ ਸਰਕਾਰ ਦਾ, ਮੋਦੀ ਜੀ ਦਾ ਕੋਈ ਵੱਟ ਦਾ ਥੋੜੀ ਰੌਲਾ ਏ ਟਰੰਪ ਨਾਲ, ਅਮਰੀਕਾ ਨਾਲ। ਇਹੀ ਰੌਲਾ ਨਾ ਵੀ ਅਸੀਂ ਭਾਈ ਬਿਲਕੁਲ ਤੁਹਾਡੇ ਕਹੇ ਤੇ ਨਾ ਅਸੀਂ ਦੁੱਧ ਦੀਆਂ ਚੀਜ਼ਾਂ, ਨਾ ਦੁੱਧ ਜਿਹੜਾ ਉਹ ਕਹਿੰਦਾ ਵੀ ਲਓ ਮੇਰੇ ਤੋਂ, ਉਹ ਕਹਿੰਦੇ ਨਾ ਜੋ ਮਰਜ਼ੀ ਕਰ ਲੈ, ਇਹ ਨਹੀਂ ਹੋ। ਉਹ ਕਹਿੰਦੇ ਸਾਤੋਂ ਸਾਰੀਆਂ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਏ ਘਰੇ, ਚਾਹੇ ਉਹ ਦਾਲਾਂ ਨੇ, ਚਾਹੇ ਉਹ ਆਟਾ, ਜੋ ਵੀ ਚੀਜ਼ਾਂ ਏ, ਚਾਵਲ ਨੇ, ਵੀ ਸਾਤੋਂ ਲਓ। ਉਹ ਉਦੋਂ ਬਾਅਦ ਪ੍ਰਾਈਮ ਮਿਨਿਸਟਰ ਨੇ ਅੱਜ ਤੱਕ ਟੈਲੀਫੋਨ ਤੇ ਗੱਲ ਨਹੀਂ ਕੀਤੀ ਵੀ ਮੇਰੇ ਕਿਸਾਨ ਜੇ ਤੇ ਛੋਟਾ ਵਪਾਰੀ ਅਸੀਂ ਨੁਕਸਾਨ ਕਰ ਲਿਆ ਤੇ ਸਾਡਾ ਦੇਸ਼ 'ਚ ਕੀ ਰਹਿ ਜਾਊਗਾ। ਤੂੰ ਆਪਣੀ ਜਗ੍ਹਾ ਹੋਏਗਾ ਤਕੜਾ, ਤਾਕਤ ਹੋਏਗਾ, ਪਰ ਮੈਂ ਭਾਈ ਆਪਣੇ ਲੋਕਾਂ ਲਈ ਕਿਸੇ ਹੱਦ ਤੱਕ, ਕਿਉਂਕਿ ਐਸੇ ਲੋਕ ਨੇ ਅਮਰੀਕਾ ਦੀ ਤਾਕਤ ਆ, ਕੁਝ ਵੀ ਕਰਾ ਸਕਦੇ ਕਿਸੇ ਮੁਲਕ, ਪਰ ਉਹਨਾਂ ਨੇ ਕਹਿਣਾ ਮੈਂ ਆਪਣੇ ਦੇਸ਼ ਨੂੰ ਵੀ ਬਚਾਊਂ, ਦੇਸ਼ ਦੇ ਲੋਕਾਂ ਨੂੰ ਵੀ ਬਚਾਊਂ, ਪਰ ਮੈਂ ਪ੍ਰੈਸ਼ਰ ਥੱਲੇ ਨਹੀਂ ਆਉਂਦਾ। ਐਡੀਆਂ ਵੱਡੀਆਂ ਗੱਲਾਂ ਕੌਣ ਕਰ ਸਕਦਾ ਹੈ? ਤੇ ਇਹ ਗੱਲ ਮੈਂ ਬਾਰ-ਬਾਰ ਕਹਿਣਾ ਹੈ, ਤੁਸੀਂ ਕਹੋਗੇ ਲੰਬੀ ਗੱਲ ਕਰ ਰਹੇ ਆ। ਹਮੇਸ਼ਾ ਅਸੀਂ ਸਾਰੇ ਕਾਂਗਰਸ 'ਚ ਰਹੇ ਹਾਂ, ਬੀਜੇਪੀ ਦੇ ਪੁਰਾਣੇ ਲੋਕ ਵੀ ਬੈਠੇ ਅਸੀਂ ਮੈਂ ਤੈਨੂੰ ਮੈਂ ਸਾਰੀਆਂ ਪਾਰਟੀਆਂ ਦੇ ਦੱਸ ਦਿੰਦਾ ਇਹਨਾਂ ਦਾ ਹਾਲ। ਇਹ ਬਿਲਕੁਲ ਇਹਨਾਂ ਦੀ ਇਹੀ ਕੋਸ਼ਿਸ਼ ਆ। ਉਸ ਵੇਲੇ ਵੀ ਇਹੀ ਚੰਨੀ ਸਾਹਿਬ ਨੇ ਇੱਧਰ ਆਹੀ ਆਹੀ ਜ਼ਿਲ੍ਹਿਆਂ ਦਾ ਫਾਇਦਾ ਹੋਣਾ ਸੀ ਨਾ, ਜਦੋਂ ਪ੍ਰਧਾਨ ਮੰਤਰੀ ਜੀ ਬਠਿੰਡੇ ਤੋਂ ਆ ਰਹੇ ਸੀ ਫਿਰੋਜ਼ਪੁਰ ਵੱਲ ਨੂੰ, ਇਹੀ ਚਰਨਜੀਤ ਚੰਨੀ ਨੇ ਉਦੋਂ ਵੀਹ ਬੰਦੇ ਭੇਜ ਕੇ ਅੱਗੇ ਤੇ ਨਾਲ ਪੁਲਿਸ ਵਾਲਿਆਂ ਨੂੰ ਰਲਾ ਕੇ ਉਹ ਮੂਹਰੇ ਉਹਨਾਂ ਦੇ ਰੋਕਤਾ। ਜਿਆਣੀ ਸਾਹਿਬ ਹੁਣੀ ਤਾਂ ਉਡੀਕ ਰਹੇ ਸੀ ਬੈਠੇ ਸਾਰੇ, ਤਿਆਰੀਆਂ ਸੀਗੀਆਂ, ਉਹਨਾਂ ਨੇ ਐਡੀਆਂ ਵੱਡੀਆਂ ਅਨਾਉਂਸਮੈਂਟਾਂ ਕਰਨੀਆਂ ਸੀ ਉਦਣ, ਉਹਨਾਂ ਨੂੰ ਪੁਲ ਤੇ ਰੋਕ ਕੇ ਇੱਕ ਪ੍ਰਾਈਮ ਮਿਨਿਸਟਰ ਨੂੰ। ਉਹੀ ਗੱਲ ਹੁਣ ਹੁਣ ਉਧਰ ਪ੍ਰਾਈਮ ਮਿਨਿਸਟਰ ਸਾਹਿਬ ਆਏ, ਮੈਂ ਉੱਥੇ ਮੌਜੂਦ ਸੀਗਾ, ਬਿਲਕੁਲ ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਪ੍ਰਾਈਮ ਮਿਨਿਸਟਰ ਸਾਹਿਬ ਨੇ ਆਰਾਮ ਨਾਲ ਬਹਿ ਕੇ ਇੱਕ ਇੱਕ ਗੱਲ ਉਹਨਾਂ ਦੀ ਸੁਣੀ, ਜਿਹੜੀ ਕਿ ਹਜੇ ਕਿ ਪ੍ਰਾਈਮ ਮਿਨਿਸਟਰ ਦੇ ਆਪ ਦੇ ਬੜੇ ਜਿਹੜੇ ਆ ਉਹ ਆਫਿਸ ਉਹਨਾਂ ਦੇ ਆਪ ਦੇ ਹਰ ਚੀਜ਼ ਉਹਨਾਂ ਨੂੰ ਆਪ ਦੀ ਜਾਣਕਾਰੀ ਹੁੰਦੀ ਹੈ, ਪਰ ਉਹਨਾਂ ਨੇ ਪੰਜਾਬ ਦੀ ਗੱਲ ਸੁਣੀ। ਪਰ ਬਦਕਿਸਮਤੀ ਇਹ ਆ ਵੀ ਇਹ ਚਾਹੁੰਦੇ ਆ ਵੀ ਪ੍ਰਧਾਨ ਮੰਤਰੀ ਕਿਤੇ ਪੰਜਾਬ ਤੋਂ ਕਿਸ ਤਰੀਕੇ ਨਾਲ ਅਸੀਂ ਦੂਰ ਕਰਕੇ ਰੱਖੀਏ ਵੀ ਪੰਜਾਬ ਨੂੰ ਕੋਈ ਫਾਇਦਾ ਨਾ ਹੋ ਜਾਏ। ਹੁਣ ਇਹ ਲੋਕਾਂ ਨੇ ਅੱਗੇ ਸੋਚਣਾ ਵੀ ਆਪਾਂ ਪ੍ਰਧਾਨ ਮੰਤਰੀ ਜਿਨ੍ਹਾਂ ਦੀ ਉਨੱਤੀ ਤੱਕ ਸਰਕਾਰ ਆ ਜੀ, ਸਾਡੇ ਵਰਗੇ ਮੰਤਰੀ ਨੇ, ਉੱਥੋਂ ਫਾਇਦਾ ਕਿਵੇਂ ਲੈਣਾ ਬਾਕੀ ਸੂਬੇ ਜਿਹੜੇ ਲੈ ਰਹੇ ਆ। ਇਹ ਗੱਲ ਲੋਕਾਂ ਨੂੰ ਸੋਚਣ ਦੀ ਲੋੜ ਆ। ਇਹ ਤਾਂ ਜਮਾ ਆ ਜਿਹੜਾ ਮੈਂ ਕਹਿਣਾ ਨਹੀਂ ਚਾਹੁੰਦਾ ਹੁੰਦਾ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਇਹ ਭੰਡ ਪਣੇ ਤੋਂ ਕੁਝ ਨਹੀਂ। ਹਸਪੀਟਲੋਂ ਬਾਹਰ ਆਇਆ, ਕੀ ਕੀਤਾ? ਦੋ ਪ੍ਰੈਸ ਕਾਨਫਰੰਸ, ਸਭ ਨੂੰ ਟੀਚਰਾਂ, ਕੋਈ ਕਿਸੇ ਬਾਰੇ ਕੋਈ ਨਹੀਂ, ਸਿਰਫ ਟੀਚਰਾਂ ਤੋਂ ਸਿਵਾਏ ਕੁਝ ਨਹੀਂ। ਦੂਜੇ ਪਾਸੇ ਕਾਂਗਰਸ ਆ, ਰਾਹੁਲ ਗਾਂਧੀ ਦਾ ਅੱਜ ਪ੍ਰੋਗਰਾਮ ਆਇਆ ਵੀ ਰਾਹੁਲ ਗਾਂਧੀ ਜੀ ਪਠਾਨਕੋਟ ਪਹੁੰਚ ਰਹੇ ਆ, ਮੈਂ ਕੱਲ ਨੂੰ ਆਉਣਗੇ, ਪਰਸੋਂ ਜਿੱਦਣ ਵੀ ਆਉਣਗੇ। ਪਰ ਮੈਂ ਤੁਹਾਡੇ ਰਾਹੀਂ ਇੱਕ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਿ ਬਿਲਕੁਲ ਗਾਇਬ ਰਹੇ ਆ, ਦਿਖੇ ਨਹੀਂ ਇੱਕ ਦੋ ਦਿਨ ਡਰਾਮੇ ਜੇ ਕਰਕੇ ਦਸ ਦਸ ਦੇ ਵੀਹ ਵੀਹ ਦੇ ਨੋਟ ਚੱਕ ਕੇ। ਮੈਂ ਅੱਜ ਕਹਿੰਦਾ ਜਿਹੜਾ ਰਾਹੁਲ ਗਾਂਧੀ ਜੀ ਹਮੇਸ਼ਾ ਇਹ ਆਪ ਉਹ ਕਹਿੰਦੇ ਆ, ਚਾਹੇ ਉਹ ਗੁਜਰਾਤ ਹੋਵੇ ਚਾਹੇ ਹੋਰ ਜਗ੍ਹਾ ਬਿਹਾਰ ਹੋਵੇ, ਵੀ ਸਾਡੇ ਪਾਰਟੀ ਦੇ ਵਿੱਚ ਕਾਂਗਰਸ 'ਚ ਜਿਵੇਂ ਘੋੜੇ ਹੁੰਦੇ ਆ, ਉਹਦੇ ਵਿੱਚ ਸਾਡੇ ਵਿਆਹ ਵਾਲੇ ਘੋੜੇ ਵੀ ਨੇ, ਸਾਡੇ ਰੇਸ ਵਾਲੇ ਘੋੜੇ ਵੀ ਨੇ, ਸਾਡੇ ਲੰਗੜੇ ਘੋੜੇ ਵੀ ਨੇ। ਅਸੀਂ ਜਿਹੜੇ ਗਲਤ ਘੋੜੇ ਆ, ਜਿਹੜੇ ਵਿਆਹ ਵਾਲੇ, ਅਸੀਂ ਰੇਸ 'ਚ ਭੇਜ ਦਿੰਨੇ ਆ, ਰੇਸ ਵਾਲੇ ਘੋੜਿਆਂ ਨੂੰ ਵਿਆਹ 'ਚ ਭੇਜ ਦਿੰਨੇ ਆ। ਇਹ ਗੱਲ ਉਹਨਾਂ ਨੇ ਕਹੀ ਕਿ ਨਹੀਂ ਕਹੀ? ਉਦੋਂ ਬਾਅਦ ਉਹਨਾਂ ਨੇ ਇਹ ਵੀ ਜਾ ਕੇ ਕਹੀ ਵੀ ਸਾਡੇ ਵਿੱਚ ਬਹੁਤ ਲੋਕ ਨੇ ਜਿਹੜੇ ਬੀਜੇਪੀ ਦੇ ਬੈਠੇ ਆ, ਜਿਹੜੇ ਉਹਨਾਂ ਨੂੰ ਮਦਦ ਕਰਦੇ ਆ। ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ, ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ, ਲੋਕਾਂ ਨੂੰ ਲੋੜ ਹੋਵੇ, ਇਹ ਕਾਂਗਰਸੀਆਂ ਨੂੰ ਵੀ ਪੁੱਛ ਲਓ, ਵੀ ਤੁਸੀਂ ਕੀ ਮੂੰਹ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ? ਮਲੇਸ਼ੀਆ। ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਕਿ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ। ਹੁਣ ਮੈਨੂੰ ਇਹ ਦੱਸਣ ਵੀ ਇਹ ਕਿਹੜਾ ਘੋੜਾ ਏ? ਰਾਹੁਲ ਗਾਂਧੀ ਜੀ ਇਹ ਤਿੰਨਾਂ ਚੋਂ ਦੱਸਣ ਵੀ ਕਿਹੜੇ ਘੋੜੇ ਆ ਜਿਹੜੇ ਸਾਰੀ ਕਾਂਗਰਸ ਨੂੰ, ਲੋਕਾਂ ਨੂੰ ਛੱਡ ਕੇ, ਉਹ ਲੋਕਾਂ ਦੇ ਤਾਂ ਰੋ ਰੋ ਆਂਸੂ ਵੀ ਮੁੱਕ ਗਏ ਹੁਣ। ਹੁਣ ਕੀ ਕਰਨ ਆਉਣਾ ਤੁਸੀਂ? ਹੁਣ ਤਾਂ ਜਿਹੜਾ ਕੁਝ ਹੋਣਾ ਸੀ ਰੁੜ ਗਿਆ। ਇਸ ਕਰਕੇ ਦੋਨੋਂ ਪਾਰਟੀਆਂ, ਜਿਹੜਾ ਇੱਕ ਜਾ ਕੇ ਹਸਪਤਾਲ ਦਾਖਲ ਹੋ ਗਿਆ, ਭੱਜ ਗਿਆ, ਇੱਕ ਜਾ ਕੇ ਮਲੇ- ਮਲੇਸ਼ੀਆ ਚਲਾ ਗਿਆ। ਇਹ ਦੋਨਾਂ ਦੀ ਇਹ ਹਾਲਤ ਆ। ਭਗਵੰਤ ਮਾਨ ਸਾਹਿਬ, ਦੂਜਿਆਂ ਨੂੰ ਤੁਸੀਂ ਗੱਲਾਂ ਕਰਦੇ ਹੋ, ਤੁਹਾਡਾ ਤਾਂ ਹਜੇ ਤੱਕ ਤੁਸੀਂ ਕਿਸੇ ਨੂੰ ਵੀਹ ਹਜ਼ਾਰ ਕੀ ਦਵੋਗੇ, ਮੈਂ ਕਹਿਣਾ ਨਹੀਂ ਚਾਹੁੰਦਾ, ਰੱਬ ਕਰੇ ਦੇਣ, ਜਿਹਨੇ ਹਜ਼ਾਰ ਰੁਪਏ ਨਹੀਂ ਦੇ ਸਕੇ ਆਪਣੀਆਂ ਮਾਵਾਂ ਭੈਣਾਂ ਨੂੰ, ਜਿਨ੍ਹਾਂ ਦਾ ਕਸਮਾਂ ਖਾ ਕੇ ਜਿਨ੍ਹਾਂ ਦਾ ਹਜ਼ਾਰ ਰੁਪਈਆ ਨਹੀਂ ਦੇ ਸਕੇ, ਇਹਨਾਂ ਤੋਂ ਆਸ ਰੱਖਦੇ ਹੋ ਵੀਹ ਹਜ਼ਾਰ ਦੀ? ਇਸ ਕਰਕੇ ਤੇਈ ਚ ਕਿਸੇ ਨੂੰ ਕੁਝ ਨਹੀਂ ਦਿੱਤਾ। ਇਹ ਇਹ ਬਿਲਕੁਲ ਇਸ ਵੇਲੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਬਿਲਕੁਲ ਜਿਹੜਾ ਮਾਮਲਾ, ਲੋਕ ਇਸ ਵੇਲੇ ਵਿਚਾਰੇ ਹੱਥੋਂ ਹੌਲੇ ਹੋਏ ਬੈਠੇ ਆ, ਦੇਖ ਰਹੇ ਆ ਵੀ ਕਰੀਏ ਕੀ। ਪਰ ਕੇਂਦਰ ਸਰਕਾਰ ਹਮੇਸ਼ਾ ਬਾਂਹ ਫੜੇਗੀ, ਖੜੀ ਆ। ਜਿੱਦਣ ਇਹ ਗਰਦਾਵਰੀਆਂ ਸਾਰਾ ਹਿਸਾਬ ਭੇਜ ਦੇਣਗੇ, ਉਦਣ ਹੀ ਪੈਸਾ ਹੈ ਜਿਹੜਾ ਉਹ ਆ ਜਾਊਗਾ। ਇਸ ਵਾਰ ਫਸਲ ਜਿਹੜੀ ਬਚੀ ਹੋਈ ਫਸਲ ਆ, ਉਹ ਰੱਬ ਦੀ ਮਿਹਰ ਨਾਲ ਬੜੀ ਚੰਗੀ ਫਸਲ ਆ। ਉਹਦਾ ਵੀ ਜਲਦੀ ਤੋਂ ਜਲਦੀ ਜਦੋਂ ਸ- ਫਸਲ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਏਗੀ, ਇੱਕਦਮ ਉਹਨਾਂ ਦੇ ਖਾਤਿਆਂ 'ਚ ਉਹ ਪੈਸੇ ਵੀ ਜਾਣ ਲੱਗ ਜਾਣਗੇ। ਤੇ ਹੋਰ ਜਿਹੜਾ ਸਵਾਲ ਤੁਸੀਂ ਪੁੱਛਣਾ ਹੋਵੇ।
ਸਰ, ਫੇਅਰ ਡਿਸਟ੍ਰੀਬਿਊਸ਼ਨ ਕਿਵੇਂ ਹੋ ਪਾਏਗੀ? ਇਹਦੀ ਨਿਗਰਾਨੀ ਕਿਵੇਂ ਕੀਤੀ ਜਾਏਗੀ?
ਦੇਖੋ, ਇੱਕ ਗੱਲ ਬੜੀ ਖਤਰਨਾਕ ਕੀਤੀ ਆ। ਜਿਹੜਾ ਬਿਆਨ ਹਸਪੀਟਲ ਉਹਨਾਂ ਨੇ ਬੋਲਿਆ, ਉਸ ਤੋਂ ਬਾਅਦ ਉਹਨਾਂ ਦਾ ਫਾਈਨਾਂਸ ਮਿਨਿਸਟਰ ਹੈ ਨਾ ਜਿਹੜਾ ਚੀਮਾ, ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਹਨਾਂ ਨੇ ਗੱਲ ਤੁਸੀਂ ਉਹਨਾਂ ਦੀ ਸੁਣਿਓ ਜ਼ਰੂਰ। ਉਹਨਾਂ ਨੇ ਅਨਾਉਂਸਮੈਂਟ ਚ ਕੀ ਕੀਤਾ ਏ? ਉਹ ਕਹਿੰਦੇ ਵੀਹ ਹਜ਼ਾਰ ਤੱਕ। ਭਗਵੰਤ ਮਾਨ ਕਹਿ ਰਿਹਾ ਸੀ ਵੀਹ ਹਜ਼ਾਰ, ਫਾਈਨਾਂਸ ਮਿਨਿਸਟਰ ਕਹਿ ਰਹੇ ਅਸੀਂ ਵੀਹ ਹਜ਼ਾਰ ਤੱਕ ਦਵਾਂਗੇ। ਹੁਣ ਇਹੀ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਦੇਖਣ ਵਾਲੀ ਆ ਵੀ ਕੀ ਕਿਸੇ ਨੂੰ ਪੰਜ ਹਜ਼ਾਰ ਦੇ ਕੇ ਜਾਂ ਪੱਖਪਾਤ ਕਰਨਗੇ, ਕਿਸੇ ਨੂੰ ਦਸ ਹਜ਼ਾਰ ਦੇਣਗੇ। ਵੀਹ ਹਜ਼ਾਰ ਤੱਕ ਤਾਂ ਉਹਨਾਂ ਨੇ ਕਿਹਾ ਵੀ ਹੱਦ ਵੀਹ ਹਜ਼ਾਰ ਆ, ਉਦੋਂ ਥੱਲੇ ਥੱਲੇ ਜਿਹੜਾ ਏ ਉਹ ਉਹਨਾਂ ਨੇ ਜਿਹੜਾ ਪੈਸਾ ਏ ਉਹ ਜਾਣਾ ਏ।
ਇੱਕ ਹੀ ਕ੍ਰਾਈਟੇਰੀਆ
ਇੱਕ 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 ਗੱਲ ਹੋਰ ਜਿਹੜੀ ਅ, ਮੈਂ ਹੁਣੇ ਹੀ ਮੈਨੂੰ ਦੱਸ ਰਹੇ ਆ, ਇਹ ਗੱਲ ਬਾਰ-ਬਾਰ ਕਿਸਾਨਾਂ ਨੇ, ਇੱਥੇ ਦੇ ਕਿਸਾਨ ਵੀ ਸੀਗੇ, ਉਹ ਕਿਸਾਨ ਬੀਜੇਪੀ ਦੇ ਵੀ ਹੋ ਸਕਦੇ ਆ, ਹਰ ਪਾਰਟੀ ਨਾਲ ਸੰਬੰਧਿਤ ਨੇ, ਇਹ ਤਾਂ ਕੋਈ ਕਹਿ ਨਹੀਂ ਸਕਦਾ ਵੀ ਕਿਸਾਨ ਭਾਈ ਬੀਜੇਪੀ 'ਚ ਨਹੀਂ, ਕੋਈ ਇਹ ਕਿਉਂ ਗਿਆ। ਉਹ ਡਾਇਰੈਕਟ ਸਾਰੇ ਕਹਿ ਰਹੇ ਸੀ ਵੀ ਸਾਡੇ ਖਾਤਿਆਂ ਦੇ ਵਿੱਚ ਪੈਸਾ ਆਉਣਾ ਚਾਹੀਦਾ ਏ। ਹੁਣ ਇਸ ਵੇਲੇ ਹਾਲਾਤ ਇਹ ਆ ਵੀ ਸਾਰੇ ਡਿਪਟੀ ਕਲੈਕਟਰ ਨੇ ਜਿਹੜੇ ਇੱਥੇ ਦਾ ਵੀ ਡੀਸੀ, ਇੱਕ ਰੁਪਈਆ ਵੀ ਕਿਸੇ ਦੇ ਕੋਲ ਫੰਡ ਹੈ ਨਹੀਂਗਾ। ਜੇ ਪੈਂਤੀ ਕਰੋੜ ਰੁਪਈਆ ਵੀਹ ਪੰਚਾਇਤਾਂ ਤੋਂ ਲੈ ਕੇ ਚੀਫ ਮਿਨਿਸਟਰ ਜਿਹੜਾ ਪੈਂਤੀ ਕਰੋੜ ਰੁਪਈਆ ਦਿੱਤਾ ਏ, ਉਹ ਵੀ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਾ ਕੇ ਦਿੱਤਾ ਏ। ਇਸ ਕਰਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਖਾ ਗਏ, ਹੋਰ ਪੈਸਾ ਵੀ ਖਾ ਗਏ। ਇਹ ਤਾਂ ਇਹ ਸੋਚਦੇ ਆ ਵੀ ਅਸੀਂ ਆ ਝੂਠਾ ਮੂਠਾ ਕਦੇ ਸੱਠ ਹਜ਼ਾਰ ਕਹਿੰਦੇ ਆ, ਚਾਲੀ ਹਜ਼ਾਰ ਵੀ ਕੇਂਦਰ ਤੋਂ ਆ ਜੇ, ਉਹਦੇ ਨਾਲ ਅਸੀਂ ਲੁੱਟ ਪੁੱਤ ਕਰਕੇ ਆਪਣਾ ਕੰਮ ਸਾਰੀਏ। ਇਹ ਗੱਲ ਤਾਂ ਵੀਹ ਹਜ਼ਾਰ ਦੀ ਹੋ ਗਈ।
ਸਰ, ਪਿਛਲੇ ਪੰਜ ਕਿੱਲੇ ਤੱਕ ਦਾ ਦਿੱਤਾ ਗਿਆ ਮੁਆਵਜ਼ਾ, ਇਸ ਵਾਰ ਕੀ ਕ੍ਰਾਈਟੇਰੀਆ ਰਹੇਗਾ ਜੀ?
ਨਹੀਂ, ਪੰਜ ਕਿੱਲੇ ਦਾ ਕੀ ਮਤਲਬ ਆ ਜੀ? ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਆ ਉਨਾ ਹੋਣਾ ਚਾਹੀਦਾ। ਇਹ ਇਹ ਚਾਹੇ ਕੋਈ ਕਿੱਲੇ ਵਾਲਾ ਹੈ, ਚਾਹੇ ਕੋਈ ਦਸ ਕਿੱਲੇ ਵਾਲਾ ਹੈ, ਉਹ ਉਹਦਾ ਉਹਦਾ ਤਾਂ ਖਰਚਾ ਉਨਾ ਹੀ ਹੋਇਆ ਨਾ। ਇੱਕ ਕਿੱਲੇ ਵਾਲਾ ਉਨਾ ਖਰਚਾ ਉਹਨੇ ਕੀਤਾ ਹੈ, ਦਸ ਕਿੱਲੇ ਵਾਲੇ ਨੇ ਉਨਾ ਹੀ ਖਰਚਾ ਕੀਤਾ। ਇਸ ਕਰਕੇ ਇਹ ਇਹ ਤਾਂ ਇਹ ਤਾਂ ਭਾਈ ਜਿਵੇਂ ਉਹਨੂੰ ਉਸ ਜ਼ਮਾਨਾ ਸਾਹਮਣੇ ਹੀ ਆ ਜਾਣੇ ਆ, ਇਹ ਤਾਂ ਹੁਣ ਪਤਾ ਲੱਗ ਹੀ ਜਾਣਾ। ਪਰ ਨਾ ਕਰੇ ਰੱਬ ਕਰੇ ਠੀਕ ਰੱਖੇ, ਹਸਪਤਾਲ 'ਚ ਨਾ ਜਾਣ।
ਸਰ, ਬਾਰਡਰ ਦੀ ਮੇਨ ਮੰਗ ਹੈ ਕੱਚੀਆਂ ਜ਼ਮੀਨਾਂ, ਪੱਕੀਆਂ ਜ਼ਮੀਨਾਂ।
ਸੁੱਖੀ।
ਜਿਹੜੀਆਂ ਜ਼ਮੀਨਾਂ ਕੱਚੀਆਂ ਨੇ, ਕੀ ਕੇਂਦਰ ਉਹਨਾਂ ਨੂੰ ਪੱਕੇ ਕਰੇਗਾ?
ਨਹੀਂ, ਦੇਖੋ, ਇੱਕ ਤੁਸੀਂ ਮੇਰੀ ਗੱਲ ਨੂੰ ਸਮਝੋ, ਇੱਕ ਫੈਡਰਲ ਢਾਂਚਾ ਹੈ, ਉਹਦੇ ਵਿੱਚ ਜੋ ਕਾਨੂੰਨ ਦੇਸ਼ ਦਾ ਉਹ ਦੇਸ਼ ਦਾ, ਜਿਹੜਾ ਸੂਬੇ ਦਾ ਸੂਬੇ ਦਾ। ਸੂਬੇ ਤੋਂ ਕਾਨੂੰਨ ਤੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਵਿਦਆਊਟ ਸਟੇਟ ਗਵਰਨਮੈਂਟ ਕੁਝ ਨਹੀਂ ਹੋ ਸਕਦਾ। ਇਸ ਕਰਕੇ ਸਟੇਟ ਗਵਰਨਮੈਂਟ ਨੂੰ ਹਿੱਲਣਾ ਚਾਹੀਦਾ। ਜੋ ਜੋ ਤਜਵੀਜ਼ ਇਹ ਬਣਾ ਕੇ ਭੇਜਣਗੇ ਉਹ ਸੈਂਟਰ ਗਵਰਨਮੈਂਟ ਤੋਂ ਅਸੀਂ ਕਰਾ ਕੇ ਦੇਵਾਂਗੇ, ਅਸੀਂ ਤਾਂ ਇੰਨਾ ਕਹਿ ਸਕਦੇ।
ਕੇਂਦਰੀ ਮੰਤਰੀਆਂ ਦੀ ਵਿਜ਼ਿਟ ਦੇ ਉੱਪਰ ਸਰਕਾਰ ਸਵਾਲ ਚੱਕ ਰਹੀ ਹੈ, ਮੁੱਖ ਮੰਤਰੀ ਸਵਾਲ ਚੱਕ ਰਹੇ ਨੇ, ਕੀ ਕਹਿੰਦੇ ਨੇ, ਫੋਟੋਆਂ ਕਰਾ ਕੇ ਵਾਪਸੀ ਚਲੇ ਜਾਂਦੇ ਨੇ।
ਦੇਖੋ, ਇਹਦਾ ਮਤਲਬ ਤਾਂ ਉਹ ਮੀਡੀਆ ਤੇ ਵੀ ਸਵਾਲ ਚੱਕ ਰਹੇ ਆ। ਫੋਟੋਆਂ ਤਾਂ ਜਿਹੜੀਆਂ ਐ ਹੁਣ ਮੀਡੀਆ ਦਾ ਇੱਕ ਚੌਥਾ ਸਤੰਭ ਆ। ਤੁਸੀਂ ਆਉਨੇ ਹੋ, ਹੁਣ ਤੁਸੀਂ ਆਏ ਹੋ, ਤੁਸੀਂ ਮੇਰੀ ਖਬਰ ਚਲਾ ਦੇਣੀ ਆ, ਤੁਹਾਡੇ ਅਖਬਾਰ 'ਚ ਫੋਟੋ ਲੱਗ ਜਾਣੀ ਆ। ਤੇ ਹੁਣ ਇਹਦਾ ਮਤਲਬ ਇਹ ਆ, ਇਹ ਕੋਈ ਐਮਰਜੈਂਸੀ ਲੱਗੀ ਆ ਵੀ ਭਗਵੰਤ ਮਾਨ ਤੋਂ ਬਗੈਰ ਕਿਸੇ ਦੀ ਫੋਟੋ ਬਣਾ ਆਵੇ? ਤੇਰਾ ਮਤਲਬ ਇਹ ਆ ਭਗਵੰਤ ਮਾਨ ਸਿੰਘ? ਉਹ ਗੱਲਾਂ ਦੇਖੋ, ਇਹ ਅੱਗੇ ਭਗਵੰਤ ਮਾਨ ਪਤਾ ਕੀ ਆ, ਜਦੋਂ ਹਰੇਕ ਨੂੰ ਚੈਲੰਜ ਕਰਦਾ ਸੀ ਨਾ ਵੀ ਆ ਕੇ ਡਿਬੇਟ ਕਰੋ, ਉਦੋਂ ਜਿਹੜੀ ਲਕੀਰ ਆਪਣਾ ਜਿਹੜੀ ਸਲੇਟ ਸੀ ਨਾ, ਉਹ ਬਿਲਕੁਲ ਖਾਲੀ ਪਈ ਸੀ। ਹੁਣ ਹੋ ਗਏ ਸਾਢੇ ਤਿੰਨ ਸਾਲ, ਪਹਿਲਾਂ ਤਾਂ ਬਿਲਕੁਲ ਪੋਚਾ ਸੀ, ਸਾਫ਼ ਸੀ, ਕਿਉਂਕਿ ਨਵੇਂ ਆਏ ਸੀ, ਹਰੇਕ ਨੂੰ ਟੀਚਰ ਕਰਦੇ ਸੀ। ਹੁਣ ਸਾਢੇ ਤਿੰਨ ਸਾਲ ਹੋ ਗਏ, ਹੁਣ ਪਤਾ ਸਲੇਟ ਤੇ ਲਿਖਿਆ ਕੀ ਹੋਇਆ, ਹੁਣ ਪਤਾ ਪੇਪਰ ਤੇ ਲਿਖਿਆ ਕੀ ਹੋਇਆ। ਹੁਣ ਭਗਵੰਤ ਮਾਨ ਸਾਹਿਬ, ਤੁਸੀਂ ਕਿਸੇ ਨਾਲ ਡਿਬੇਟ ਕਰਨ ਜੋਗੇ ਨਹੀਂਗੇ, ਕਿਸੇ ਨਾਲ ਤੁਸੀਂ ਗੱਲ ਕਰਨ ਜੋਗੇ ਨਹੀਂਗੇ। ਪਰ ਇਹ ਇੱਕੋ ਗੱਲ ਆ, ਕੱਲ ਵੀ ਮੀਡੀਆ ਵਾਲਿਆਂ ਨੂੰ ਵੀ ਕਿਵੇਂ ਪੈ ਰਿਹਾ ਸੀ, ਕਿੰਨੀ ਵਾਰ ਉੱਠ ਕੇ ਭੱਜਿਆ ਮੀਡੀਆ ਤੋਂ। ਜਦੋਂ ਮੀਡੀਆ ਕੋਈ ਗੱਲ ਕਰਦਾ ਸੀ, ਕੁਐਸਚਨ ਪੁੱਛਦਾ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਕੌਣ ਹੋ ਜੀ, ਤੁਸੀਂ ਸੋਸ਼ਲ ਮੀਡੀਆ ਵਾਲੇ ਹੋ, ਤੁਸੀਂ ਆ ਚਲਾਉਂਦੇ ਹੋ, ਆਪਣੇ ਆ ਪੇਜ ਚਲਾਉਂਦੇ ਹੋ, ਤੁਹਾਡਾ ਕੀ ਆ? ਹਰੇਕ ਆਦਮੀ ਨੂੰ ਕਿਸੇ ਨੂੰ ਕਹਿੰਦਾ ਸੀ ਤੂੰ ਨਸ਼ਾ ਛੱਡ ਕੇ ਆਇਆ ਹੋਇਆ, ਤੂੰ ਵਿਦਵਾਨ ਬਣਦਾ ਏ, ਤੂੰ ਐਕਸ ਪੱਤਰਕਾਰ। ਦੇਖਿਆ ਨਾ ਕਿੰਨੀ ਕੱਲ ਗਣਾਈਆਂ। ਉਦੋਂ ਇਹ ਕਹਿੰਦਾ ਸੀ ਹਰ ਪਿੰਡ ਦਾ ਕੋਈ ਵੀ ਸਾਨੂੰ ਕੁਐਸਚਨ ਕਰ ਸਕਦਾ ਏ। ਅੱਜ ਜੇ ਮੀਡੀਆ ਕੁਐਸਚਨ ਕਰਦਾ, ਉਹਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਮੇਰੇ ਤੋਂ ਕੁਐਸਚਨ ਕਰਦੇ ਕਿਵੇਂ ਹੋ? ਇਸ ਕਰਕੇ ਬਹੁਤ ਬੁਰਾ ਹਾਲ ਆ। ਐਮਐਲਏ ਭਗੌੜੇ ਹੋਏ ਹੋਏ ਨੇ, ਉਹਨਾਂ ਦੇ ਮਗਰ ਪੁਲਿਸਾਂ ਲੱਗੀਆਂ ਹੋਈਆਂ ਏ। ਕੋਈ ਐਮਐਲਏ ਵਿਜੇ ਕੁਮਾਰ ਪ੍ਰਤਾਪ ਵਰਗੇ ਹੋਰ ਐਮਐਲਏ, ਉਹਨਾਂ ਦਾ ਪਤਾ ਹੀ ਨਹੀਂ ਕਿੱਥੇ ਆ। ਇਸ ਕਰਕੇ ਹਾਲ ਬਹੁਤ ਮਾੜਾ। ਇਸ ਵੇਲੇ ਥੋੜਾ ਜਿਹਾ ਪੋਲੀਟੀਕਲ ਗੱਲਾਂ ਵੱਲ ਅਸੀਂ ਕਹਿੰਦੇ ਆ ਵੀ ਘੱਟ ਹੋਵੇ, ਆਹ ਚੀਜ਼ ਵੱਲ ਲੋਕਾਂ ਦੇ ਵੱਲ ਧਿਆਨ ਹੋਵੇ, ਪਰ ਇਹਨਾਂ ਨੂੰ ਨੰਗੇ ਕਰਨ ਨੂੰ ਨਹੀਂ ਛੱਡਣਾ। ਇਹ ਇਸੇ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਨਾ ਸਾਰੇ ਪੋਲੀਟੀਕਲ ਲੋਕਾਂ ਨੂੰ, ਇਹਨਾਂ ਨੇ ਇਸੇ ਤਰੀਕੇ ਨਾਲ ਲੋਕਾਂ ਨੂੰ ਬਦਨਾਮ ਕੀਤਾ, ਮਾੜਾ ਕੀਤਾ। ਹੁਣ ਪਤਾ ਲੱਗਦਾ ਵੀ ਤੁਹਾਡਾ ਹਾਲ ਕੀ ਆ, ਕਿੱਧਰ ਨੂੰ ਭੱਜੋਗੇ? ਕੋਈ ਰਾਹ ਨਹੀਂਗਾ ਭੱਜਣ ਨੂੰ ਭਗਵੰਤ ਮਾਨ ਨੂੰ।
ਸਰ, ਤੁਸੀਂ jalalabad ਤੋਂ ਚੋਣ ਵੀ ਲੜੀ ਸੀ, ਤੁਹਾਨੂੰ ਤਾਂ ਪਤਾ ਹੋਣਾ ਕਿਹੜਾ ਕਿਹੜਾ ਏਰੀਆ ਹੈ, ਕੀ ਹਾਲਾਤ ਰਹਿੰਦੇ ਨੇ ਤੇ ਕੀ ਐਫਰਟਸ ਰਹਿਣਗੇ, ਕਿਹੜੇ ਕਿਹੜੇ ਏਰੀਆ ਨੇ, ਕਿਹੜਾ ਕਿਹੜਾ ਤੁਹਾਡੇ ਧਿਆਨ 'ਚ ਹੈ?
ਦੇਖੋ ਐਮ ਜੀ, ਐਵੇਂ ਮੈਂ ਇਹ ਗੱਲ ਮੇਰੀ ਝੂਠ ਹੋਊਗੀ ਜੇ ਮੈਂ ਕਹਾਂ ਵੀ ਮੈਂ jalalabad ਬਾਰੇ ਬਹੁਤ ਕੁਝ ਜਾਣਦਾ ਏ। ਜਿੰਨਾ ਕੁ ਪੰਜਾਬ ਕਿੱਡਾ ਕੁ ਵੱਡਾ ਏ, ਹਰੇਕ ਚੀਜ਼ ਬਾਰੇ ਹਰੇਕ ਦਾ ਤੁਹਾਡੇ ਰਾਹੀਂ ਹਰੇਕ ਨੂੰ ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ। ਪਰ ਇੱਥੇ ਇਹ ਨੁਕਸਾਨ ਇੱਕ ਵਾਰ ਦਾ ਨਹੀਂਗਾ, ਉਰੇ ਉਰੇ ਦਾ ਨੁਕਸਾਨ ਹੁੰਦਾ ਹੀ ਹੁੰਦਾ ਏ। ਇਸ ਕਰਕੇ ਇੱਕ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਆਏ, ਐਨਡੀਆਰਐਫ ਨੇ ਤੇ ਇੱਕ ਫੌਜ ਨੇ ਤੇ ਬੀਐਸਐਫ, ਉਹਨਾਂ ਨੇ ਪ੍ਰੈਜੈਂਟੇਸ਼ਨ ਵੀ ਦਿੱਤੀ ਆ ਵੀ ਬਾਰਡਰ ਤੇ ਕਿਵੇਂ ਬਚਾਅ ਹੋ ਸਕਦਾ ਏ। ਇਸ ਕਰਕੇ ਸੈਂਟਰ ਮਹਿਕਮਾ, ਫੌਜ ਦੀ ਮਦਦ, ਬੀਐਸਐਫ ਦੀ, ਉਹ ਵੀ ਇਸ ਆਪਣੀ ਪ੍ਰੋਜੈਕਟ ਬਣਾ ਰਹੇ ਨੇ। ਉਹ ਸਾਰਿਆਂ ਦੇ ਨਾਲ ਹੀ ਹੁਣ ਸੇਮ ਦੀ ਗੱਲ ਵੀ ਇੱਥੇ ਤਾਂ ਆ ਜਾਂਦੀ ਹੈ, ਇੱਥੇ ਤਾਂ ਅਲੱਗ-ਅਲੱਗ ਚੀਜ਼ਾਂ ਏ, ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ। ਪਰ ਇਸ ਵੇਲੇ ਸਭ ਤੋਂ ਪਹਿਲਾਂ ਜਿਹੜਾ ਕਿਸਾਨ ਇਸ ਵੇਲੇ ਆ, ਉਹਦੀ ਬਾਂਹ ਕਿਵੇਂ ਫੜੀ ਜਾਏ, ਇੰਨਾ ਕੰਮ।
ਠੀਕ।
Thank you ਜੀ।